ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਤਰਨਤਾਰਨ ਵਿਖੇ, ਜਿੱਥੇ ਡੀਸੀ ਦਫ਼ਤਰ ਦੇ ਸਾਹਮਣੇ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਜਿਹੜਾ ਪੰਜਾਬ ਸਰਕਾਰ ਤੇ ਜਿਹੜੇ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਤੇ ਕੰਗਣਾ ਰਣੌਤ ਤੇ ਪੀਐਮ ਮੋਦੀ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈ। ਗੱਲਬਾਤ ਕਰਾਂਗੇ ਕਿਸਾਨ ਆਗੂਆਂ ਦੇ ਨਾਲ ਕਿ ਆਖਿਰ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨਾਂ ਨੂੰ ਅੱਜ ਫੇਰ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕਰਨਾ ਪਿਆ ਹੈ। ਲੰਮੇ ਸਮੇਂ ਤੋਂ ਕਿਸਾਨ ਰੋਸ ਪ੍ਰਦਰਸ਼ਨ ਕਰਦੇ ਆ ਰਹੇ ਨੇ। ਅੱਜ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਲੈ ਕੇ ਅੱਜ ਪੁਤਲਾ ਫੂਕਿਆ ਗਿਆ ਤੇ ਕੰਗਣਾ ਰਣੌਤ ਦਾ ਜਿਹੜਾ ਪੁਤਲਾ ਵੀ ਫੂਕਿਆ ਗਿਆ ਤੇ ਪੰਜਾਬ ਸਰਕਾਰ ਭਗਵੰਤ ਮਾਨ ਦਾ ਵੀ ਜਿਹੜਾ ਪੁਤਲਾ ਫੂਕਿਆ ਗਿਆ, ਤੇ ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਦੇ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਤੇ ਕੰਗਣਾ ਰਣੌਤ ਦਾ, ਕੀ ਕਹਿਣਾ, ਕਿਸ ਸੰਬੰਧ ਵਿੱਚ ਫੂਕਿਆ ਗਿਆ?
ਹਾਂਜੀ, ਇਹ ਜੀ ਸਾਡੀ ਸੂਬਾ ਪ੍ਰਧਾਨ ਸੁਖਗਿੱਲ ਮੋਗਾ ਜੀ, ਉਹਨਾਂ ਦੇ ਹੁਕਮਾਂ ਅਨੁਸਾਰ ਜੋ ਸਾਨੂੰ ਹੁਕਮ ਹੋਇਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਤਲਾ ਫੂਕਣ ਦਾ। ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਵਾਅਦਿਆਂ ਤੋਂ ਮੁੱਕਰੇ ਆ, ਉਹਨਾਂ ਦਾ ਉਸ ਰੋਸ ਦੇ ਵਿੱਚ ਫੂਕਿਆ ਗਿਆ ਹੈ। ਭਗਵੰਤ ਮਾਨ ਸਰਕਾਰ ਜਿਹੜੀ ਆਪਣੀ ਬਿਜਲੀ ਦੇ ਉੱਤੇ ਸਬਸਿਡੀ ਸੀ, ਉਹ ਆਪਣੇ ਤੋਂ ਖੋਹ ਕੇ ਤੇ ਜਿਹੜੀਆਂ ਕੀਮਤਾਂ ਵਧਾ ਰਹੇ ਆ, ਤੇਲ ਦੀਆਂ ਕੀਮਤਾਂ ਵਧਾਤੀਆਂ ਇਹਨਾਂ ਨੇ। ਔਰ ਡੀਏਪੀ ਦੀ ਗੱਲ ਜੇ ਆਈਏ, ਹੁਣ ਆਪਾਂ ਨੂੰ ਡੀਏਪੀ ਦੀ ਲੋੜ ਅੱਗੇ ਖਾਦ ਦੀ, ਉਹਦੇ ਨਾਲ ਬੰਨ੍ਹ ਬੰਨ੍ਹ ਕੇ ਗੰਦ ਦੇ ਰਹੇ ਆ ਦੁਕਾਨਾਂ ਵਾਲੇ ਸਰਕਾਰ ਦੇ ਨਾਲ ਮਿਲੀ ਭੁਗਤ ਦੇ ਨਾਲ। ਵੇਖੋ, ਡੀਏਪੀ ਤੇ ਪਹੁੰਚੀ ਨਹੀਂ, ਯੂਰੀਆ ਤੇ ਇਹਨਾਂ ਤੋਂ ਪੂਰੀ ਨਹੀਂ ਹੋਈ ਤੇ ਗੰਦ ਦੇਣਾ ਇਹਨਾਂ ਨੇ ਪਹਿਲਾਂ ਸ਼ੁਰੂ ਕਰਤਾ। ਸਾਨੂੰ ਬਣਨ ਤੇ ਅੱਗੇ ਕੁਛ ਨਹੀਂ ਡਿਆ। ਸਿਰਫ ਤੇ ਸਿਰਫ ਇਹਨਾਂ ਦੀ ਨੀਤੀ ਇਹਨਾਂ ਸਰਕਾਰਾਂ ਦੀ ਇੱਥੇ ਆ ਗਈ, ਕਿਸਾਨ ਨੂੰ ਖਤਮ ਕਿਵੇਂ ਕਰਨਾ।
ਪ੍ਰਧਾਨ ਜੀ, ਕਿਹੜੀ ਜਥੇਬੰਦੀ ਵੱਲੋਂ ਇਹ ਪੁਤਲਾ ਫੂਕਿਆ ਗਿਆ ਜੀ?
ਇਹ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਸੂਬਾ ਪ੍ਰਧਾਨ ਸੁਖਗਿੱਲ ਤੇ ਸਾਡਾ ਤੇ ਤੁਹਾਨੂੰ ਜਾਣਕਾਰੀ ਪਰਮਜੀਤ ਸਿੰਘ ਜ਼ਿਲ੍ਹਾ ਪ੍ਰਧਾਨ।
ਕਿਹੜੀ ਜਗ੍ਹਾ ਤੇ ਪੁਤਲਾ ਫੂਕਿਆ ਗਿਆ ਹੈ?
ਇਹ ਜੀ ਮਾਨਯੋਗ ਡੀਸੀ ਸਾਹਿਬ ਦੇ ਬਰੂਹਾਂ ਤੇ ਫੂਕਿਆ ਗਿਆ ਜੀ, ਤਰਨਤਾਰਨ।
ਕੀ ਮੰਗ ਕਰੋਗੇ ਹੁਣ?
ਇਹ ਮੰਗ ਅਸੀਂ ਇਹੋ ਕਰਦੇ ਆ ਜੀ, ਜਿਹੜੇ ਮੋਦੀ ਸਾਹਿਬ ਵਾਅਦਿਆਂ ਤੋਂ ਮੁੱਕਰੇ ਆ, ਉਹ ਬਿਲਕੁਲੋਂ ਕਿਸਾਨਾਂ ਨੂੰ ਬਣਦੇ ਹੱਕ ਜਿਹੜੇ ਦੇਣੇ ਚਾਹੀਦੇ ਆ ਦੇਣ, ਉਹਨਾਂ ਦਾ ਫਰਜ਼ ਬਣਦਾ ਵਾ। ਇੱਕ ਰਾਜਾ ਹੁੰਦਾ ਵਾ ਜਿਹਨੂੰ ਆਪਾਂ ਥਾਪ ਕੇ ਘੱਲਦੇ ਆ ਵਿਧਾਨ ਸਭਾ ਦੇ ਵਿੱਚ, ਔਰ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਇੱਕ ਰਾਜਾ ਬਣਾਇਆ ਪੰਜਾਬ ਦਾ, ਤੇ ਪਰ ਉਹਨੇ ਬਹੁਤ ਹੀ ਨਿਰਦਈ ਕੰਮ ਕੀਤੇ ਆ। ਕੋਈ ਚੱਜ ਦਾ ਕੰਮ ਨਹੀਂ ਉਹਨੇ ਅੱਜ ਤੱਕ ਕੀਤਾ। ਬੋਲਦਾ ਕੁਛ ਆ, ਅਗਾੜੀ ਲਿਖਤ ਦੇ ਵਿੱਚ ਕੁਛ ਆ, ਇਹ ਅਸੀਂ ਉਹਦੇ ਤੋਂ ਪੂਰਾ ਹਿਸਾਬ ਲੈ ਕੇ ਰਵਾਂਗੇ, ਕਿਉਂਕਿ ਅਜੇ ਸਾਡੀ ਜਥੇਬੰਦੀ ਨੇ ਇਕੱਲੀ ਨੇ ਇਹ ਕੰਮ ਕੀਤਾ ਵਾ, ਕੁਝ ਭਰਾ ਸਾਡੇ ਸੰਯੁਕਤ ਮੋਰਚੇ ਵੱਲੋਂ ਕਰਨਗੇ। ਇਹ ਸਾਨੂੰ ਬੜੇ ਬੜੇ ਜਿਹੜੇ ਸੰਘਰਸ਼ ਤਿੱਖੇ ਕਰਕੇ ਇਹਨਾਂ ਦੇ ਬਰੂਹਾਂ ਤੇ ਆਉਣਾ ਪੈਣਾ ਹੈ। ਕਿਉਂ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਨਹੀਂ ਵੀ ਕਿਤੇ ਤੁਰਦੇ ਉਹ ਜ਼ਰੂਰ ਸਾਡੇ ਨਾਲ ਤੁਰਨ, ਕਿਉਂ ਇਹ ਹੱਕ ਜਿਹੜੇ ਆਪਣੇ ਇਹ ਇਸੇ ਤਰੀਕੇ ਨਾਲ ਲਏ ਜਾਣੇ ਆ। ਸਾਨੂੰ ਕੋਈ ਹਥਿਆਰ ਚੁੱਕਣ ਦੀ ਲੋੜ ਨਹੀਂ, ਸਾਨੂੰ ਕੋਈ ਕਿਸੇ ਨੂੰ ਮਾਰਨ ਦੀ ਲੋੜ ਨਹੀਂ। ਅਸੀਂ ਆਪਦੀ ਬਿਲਕੁਲ ਜਾਇਜ਼ ਮੰਗਾਂ ਜਿਹੜੀਆਂ ਕਿਸਾਨੀ ਨਾਲ ਜੁੜਦੀਆਂ, ਉਹ ਮੰਗ ਕਰਦੇ ਹਾਂ ਜੀ ਅਸੀਂ।
ਅੱਜ ਤੁਹਾਡੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ?
ਬਿਲਕੁਲ ਜੀ, ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾਣਗੇ ਤੇ ਹੁਣ ਅਸੀਂ ਸੌਂਪਾਂਗੇ ਜੀ।
ਕੀ ਨਾਂ ਕੀ ਹੈ ਵੀਰ ਜੀ ਆਪਣਾ?
ਨਾਮ ਮੇਰਾ ਜੀ ਵੀਰ ਸਿੰਘ।
ਕਿਹੜੇ ਜਥੇਬੰਦੀ ਦੇ ਆਗੂ ਜੀ?
ਪਿੰਡ ਜੱਲੋਕੇ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ।
ਇਹ ਕੀ ਮਸਲਾ ਜਿਹੜਾ ਆਇਆ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ?
ਇਹ ਜਿਵੇਂ ਆਪਣੀਆਂ ਮੰਗਾਂ ਅੱਗੇ ਮੰਨ ਕੇ ਤੇ ਹੁਣ ਆਪਾਂ ਨੂੰ ਦੇ ਨਹੀਂ ਰਹੇ ਕਾਲੇ ਕਾਨੂੰਨ ਜਿਹੜੇ ਵੀ ਇਹਨਾਂ ਦੇ ਹੈਗੇ ਆ, ਤੇ ਪਰਮਜੀਤ ਗੁਦਾਈਕੇ ਵਾਲੇ ਦੇ ਨਾਲ ਆ, ਪ੍ਰਧਾਨ ਸਾਹਿਬ ਦੇ, ਉਹਦੇ ਨਾਲ।
ਕਿਹੜੀਆਂ ਮੰਗਾਂ ਆਣੀਆਂ, ਮੰਗਾਂ ਕਰਕੇ ਪੁਤਲਾ ਫੂਕਿਆ ਗਿਆ?
ਜਿੰਨੇ ਵੀ ਆ ਆਪਾਂ ਨੂੰ ਨਾ ਉਹਨਾਂ ਨੇ ਕੋਈ ਐਮਐਸਪੀ ਦਿੱਤੀ, ਕੁਛ ਵੀ ਨਹੀਂ ਦੇਣ ਨਹੀਂ ਦਾ। ਜਿਹੜੀ ਜਿਹੜੀ ਗੱਲ ਮੰਨੇ ਉਹ ਮੰਨੇ ਨਹੀਂ ਹੋਣਾ ਕਾਲੇ ਕਾਨੂੰਨਾਂ ਦਾ ਕਰਕੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਰਣਜੀਤ ਸਿੰਘ ਜੀ, ਇਕਾਈ ਪ੍ਰਧਾਨ ਪਿੰਡ
ਅੱਜ ਜਿਹੜਾ ਪੁਤਲਾ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਦਾ, ਪੰਜਾਬ ਸਰਕਾਰ ਭਗਵੰਤ ਮਾਨ ਤੇ ਕੰਗਣਾ ਰਣੌਤ ਦਾ ਜਿਹੜਾ ਪੁਤਲਾ ਸੜ ਗਿਆ, ਕਿਸ ਸੰਬੰਧ ਵਿੱਚ ਸੜਿਆ ਗਿਆ?
ਇਹ ਜੀ ਜੋ ਉਹਨਾਂ ਕਾਲੇ ਕਾਨੂੰਨ ਨਹੀਂ ਨਾ ਕੋਈ ਕਿਸਾਨਾਂ ਲਈ ਹੱਲ ਨਹੀਂ ਕੱਢੇ ਕੋਈ ਵੀ, ਦਿੱਲੀ ਬਹਿ ਕੇ ਆ ਗਏ ਆ, ਇਹ ਸਾਡੀ ਫੌਜ ਬੈਠੀ ਆ। ਤੇ ਇਹਨਾਂ ਨੂੰ ਸੋਚ ਹੋਣੀ ਚਾਹੀਦੀ ਆ ਕਿ ਜੋ ਵੀ ਇਹਨਾਂ ਦੇ ਹਾਸਾ ਦੇ ਕਿਸਾਨਾਂ ਦੇ ਹੱਕ ਦਿੱਤੇ ਜਾਣ। ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਦੀ ਆਪਣੀ ਐਮਐਸਪੀ ਦਿੱਤੀਆਂ ਪੱਕੀਆਂ ਅਸੀਂ ਦੇਵਾਂਗੇ ਤੇ ਉਹ ਵੀ ਮੁੱਕਰ ਗਏ ਆ, ਨਹੀਂ ਦਿੱਤੀਆਂ ਇਹਨਾਂ ਨੇ ਅਜੇ ਤੱਕ। ਮੋਦੀ ਸਾਹਿਬ 2013 ਦੇ ਵਿੱਚ ਆਂਹਦਾ ਸੀ 40 ਰੁਪਏ ਪੈਟਰੋਲ ਹੋ ਜਾਊਗਾ, ਨਹੀਂ ਹੋਇਆ। 2022 ਦੇ ਵਿੱਚ ਆਖਿਆ ਸੀ ਇਹਨੇ ਕਿਸਾਨ ਕੀ ਆਮਦਨ ਦੁੱਗਣੀ ਹੋਏਗੀ, ਨਹੀਂ ਹੋਈ। ਸਭ ਝੂਠ ਮਾਰਦਾ ਹੈ ਮੋਦੀ। ਤੇ ਜੇ ਵੀ ਕਿਸਾਨਾਂ ਨੂੰ ਹੱਕ ਦਿੱਤੇ ਜਾਣ, ਅਸੀਂ ਇੰਨੀ ਗੱਲ ਕਰਨੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਤੁਹਾਡਾ?
ਨਿਸ਼ਾਨ ਸਿੰਘ ਜੀ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ ਆ, ਕਿਸ ਸੰਬੰਧ 'ਚ ਫੂਕਿਆ ਗਿਆ?
ਇਹ ਜੀ ਜਿਹੜੇ ਮੰਨ ਲਓ ਸੈਂਟਰ ਸਰਕਾਰ ਨੇ ਸਾਡੇ ਨਾਲ ਬਿੱਲਾਂ ਦੇ ਸੰਬੰਧ 'ਚ ਵਾਅਦੇ ਕੀਤੇ ਸੀ, ਉਹ ਵੀ ਨਹੀਂ ਪੂਰੇ ਹੋਏ। ਜਿਹੜੇ ਪੰਜਾਬ ਸਰਕਾਰ ਵਾਅਦੇ ਕਰਕੇ ਆਈ ਸੱਤਾ ਦੇ ਵਿੱਚ, ਬਿਜਲੀ ਦੀਆਂ ਦਰਾਂ ਵੇਖੋ ਤੁਸੀਂ ਕਿੱਥੇ ਪਹੁੰਚ ਗਈਆਂ, 3 ਰੁਪਏ ਪ੍ਰਤੀ ਯੂਨਿਟ ਵਾਧਾ ਕਰ ਦਿੱਤਾ ਗਿਆ। ਤੇ ਪੰਜਾਬ ਦੇ ਤੇ ਪੱਲੇ ਪਹਿਲਾਂ ਹੀ ਕੱਖ ਨਹੀਂ ਹੈਗਾ ਤੇ ਇਹ ਆਪਣੀਆਂ ਮਨਮਰਜ਼ੀਆਂ ਕਰਨ ਡਏ ਆ, ਜੋ ਜੀ ਕੀਤਾ ਕਰੀ ਜਾਂਦੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੈਗੀ। ਪਰ ਰਹਿੰਦੀ ਖੂੰਹਦੀ ਕੰਗਣਾ ਰਣੌਤ ਜਿਹੜੀ ਆ, ਉਹ ਵੇਖੋ ਸਿੱਖਾਂ ਦੇ ਖਿਲਾਫ ਕਿੰਨੀ ਨਫ਼ਰਤ, ਮੰਨ ਲਓ ਕਿੰਨਾ ਜ਼ਹਿਰ ਉਗਲਦੀ ਆ, ਤੇ ਉਹਦੀ ਫਿਲਮ ਜਿਹੜੀ ਆ ਉਹਦੀ ਬੈਨ ਕਰਨੀ ਚਾਹੀਦੀ ਆ, ਉਹਦੇ ਤੇ ਬੈਨ ਲੱਗਣਾ ਚਾਹੀਦਾ। ਅਸੀਂ ਤਾਂ ਆਹੁੰਦੇ ਉੱਤੇ ਵੀ ਐਨਐਸ ਲਾ ਕੇ ਉਹਨੂੰ ਵੀ ਇੱਥੇ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ।
ਕਿਉਂਕਿ ਪੰਜਾਬ ਦੇ ਜੱਟਾਂ ਨਾਲ, ਪੰਜਾਬੀਆਂ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਸਾਰਿਆਂ ਨਾਲ ਧੋਖਾ ਹੋ ਰਿਹਾ ਸਰਾਸਰ। ਕੋਈ ਸੁਣਵਾਈ ਨਹੀਂ ਕਿਸੇ ਦੀ, ਗੁੰਡਾਗਰਦੀ ਵੱਧ ਗਈ ਆ, ਕੋਈ ਕਿਸੇ ਦੀ ਸੁਣਦਾ ਨਹੀਂਗਾ। ਜੋ ਮਨ ਆਈਆਂ ਅੱਜ ਕਰਨ ਡਏ ਆ ਮੰਤਰੀ ਸੰਤਰੀ ਸਾਰੇ, ਤੇ ਕੋਈ ਹਾਲ ਨਹੀਂ, ਪੰਜਾਬ ਦੇ ਰਹਿਣ ਯੋਗ ਨਹੀਂ ਰਹਿ ਗਿਆ ਸੋਚਿਆ ਜਾਵੇ ਤਾਂ।
ਪੰਜਾਬ ਦੇ ਬਿਜਲੀ ਮਹਿਕਮੇ ਦੇ ਸਾਰੇ
ਹੁਣ ਜੀ ਵੇਖੋ, 4-5 ਦਿਨ ਹੋ ਗਏ ਆ, ਮੰਨ ਲਓ ਝੋਨਿਆਂ ਵਾਲੀ ਬੱਤੀ ਨਹੀਂ ਆਈ, ਲਾਈਟ, ਲੋਕਾਂ ਦੇ ਝੋਨੇ ਹੁਣ ਪੱਕਣ ਕੰਢੇ ਤੇ ਆ, ਹੁਣ ਪਾਣੀ ਦੀ ਲੋੜ ਆ ਤੇ ਜਿਹੜੇ ਮੁਲਾਜ਼ਮ ਆ ਉਹ ਹੜਤਾਲ ਤੇ ਜਾ ਕੇ ਬੈਠੇ ਆ। ਕੱਲ ਮੈਂ ਵੇਖਣ ਡਿਆ ਸੀ ਇੱਕ ਪੋਸਟ ਤੇ ਡਾਕਟਰ ਵੀ ਹੜਤਾਲ ਤੇ ਜਾ ਕੇ ਬੈਠੇ। ਵੇਖੋ, ਜਿਹੜੇ ਜਿਹੜੇ ਦੇਸ਼ ਦੇ ਮਹਿਕਮੇ ਸਾਰੇ ਜਾ ਕੇ ਹੜਤਾਲ ਤੇ ਬਹਿ ਗਏ, ਉਹਦਾ ਬਣੂਗਾ ਕੀ? ਦੱਸੋ ਤੁਸੀਂ ਆਪ ਸਿਆਣੇ ਜੇ, ਉਹਦਾ ਕੁਝ ਨਹੀਂ ਬਣ ਸਕਦਾ। ਇੱਕ ਪੰਜਾਬ ਪੁਲਿਸ ਰਹਿ ਗਈ, ਅਸੀਂ ਤੇ ਕਹਿੰਦੇ ਉਹ ਵੀ ਧਰਨੇ ਤੇ ਚੱਲ ਜੇ ਤੇ ਕੰਮ ਨਿਬੜੇ, ਲੋਕ ਵਿਹਲੇ ਹੋਣ ਵਾਲੇ ਬਣਨ। ਜੋ ਕਿਸੇ ਦਾ ਜੀ ਕਰੇ ਉਹ ਕਰੇ, ਜੋ ਜਿਹਨੂੰ ਮਾਰੇ ਕੁੱਟੇ ਜੋ ਮਰਜ਼ੀ ਕਰੇ, ਇਹ ਕੰਮ ਨਿਬੜਿਆ ਜੀ। ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਥੋੜਾ ਬਹੁਤਾ ਸੁਧਾਰ ਕਰੋ, ਲੋਕਾਂ ਦੀ ਸਾਰ ਲਓ, ਲੋਕਾਂ ਨੂੰ ਆਣ ਕੇ ਤੇ ਵਾਅਦੇ ਪੂਰੇ ਕਰੋ। ਹਾਲ ਦੀ ਘੜੀ ਤੇ ਜੀ ਜੇ ਸੋਚਿਆ ਜਾਵੇ ਤੇ ਪੰਜਾਬ ਸਰਕਾਰ ਜਿਹੜੀ ਹੈ ਨਾ, ਇੱਕ ਨੰਬਰ ਦੀ ਫੇਲ ਸਰਕਾਰ ਜਿਹੜੀ ਆ, ਅੱਜ ਤੋਂ 70 ਸਾਲ ਪਹਿਲਾਂ ਤੋਂ ਲੈ ਕੇ ਅੱਜ ਤੱਕ ਫੇਲ, ਕੁੱਲ ਤੋਂ ਫੇਲ ਸਰਕਾਰ ਜੇ ਹੈਗੀ ਆ ਤੇ ਭਗਵੰਤ ਮਾਨ ਦੀ ਹੈ।